ਪੰਜਾਬ ਦੀ ਹਾਲਾਤ ਬਿਲਕੁਲ ਵਿਗੜ ਰਹੀ ਹੈ। ਇੰਨੀ ਲਾਅ ਐਂਡ ਆਰਡਰ the situation ਖਰਾਬ ਹੈ, ਸ਼ਰੇਆਮ ਕਤਲ ਹੋ ਰਹੇ ਹੈ, ਮਰਡਰ ਹੋ ਰਹੇ ਹੈ, ਲੁੱਟ ਖੋਹ ਚੱਲ ਰਹੀ ਹੈ, ਡਰੱਗ ਮਾਫੀਆ ਦਾ ਜ਼ੋਰ ਹੈ। ਮੁੱਖ ਮੰਤਰੀ ਕਿਤੇ ਗੁਜਰਾਤ ਹੈ, ਕਿਤੇ ਹਿਮਾਚਲ ਹੈ। ਲੋਕਾਂ ਨੇ ਬੜੇ ਉਮੀਦਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਕਿਉਂਕਿ ਇਹਨਾਂ ਨੇ ਬੜੇ ਝੂਠ ਬੋਲੇ ਸੀ। ਪਰ ਮੈਂ ਕਹਿ ਸਕਦਾ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਪੰਜਾਬ ਬਣਿਆ, ਸਭ ਤੋਂ ਨਿਕੰਮੀ ਸਰਕਾਰ ਜੇ ਕੋਈ ਬਣੀ ਹੈ, ਆਮ ਆਦਮੀ ਪਾਰਟੀ ਦੀ ਬਣੀ ਹੈ। ਬਿਲਕੁਲ ਸਰਕਾਰ ਤੇ ਕੰਟਰੋਲ ਨਹੀਂ, ਪੁਲਿਸ ਤੇ ਕੰਟਰੋਲ ਨਹੀਂ, ਮਾਫੀਆ ਰਾਜ ਹੋਇਆ ਪਿਆ ਹੈ। ਜਿਹੇ ਜਿਹੇ ਹਾਲਾਤ 20-25 ਸਾਲ ਪਹਿਲੇ ਸੀ, ਉਸ ਤਰਫ ਜਾਣ ਲੱਗੀ ਹਾਲਾਤ। ਮੈਂ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਨੂੰ ਕਿ ਤੁਸੀਂ ਸਾਰਾ ਕੰਮ ਛੱਡ ਕੇ, ਤੁਹਾਡੀ ਜ਼ਿੰਮੇਵਾਰੀ ਪੰਜਾਬ ਦੀ ਦਿੱਤੀ ਗਈ ਹੈ ਤੁਹਾਨੂੰ, ਗੁਜਰਾਤ ਜਾਂ ਦੂਜੇ ਸੂਬਿਆਂ ਦੀ ਨਹੀਂ। ਆ ਕੇ ਆਪਣੀ ਸਰਕਾਰ, ਸਟੇਟ ਨੂੰ ਸੰਭਾਲੋ। ਅੱਜ ਜਿਹੜੇ ਹਾਲਾਤ ਬਣੀ ਜਾ ਰਹੇ ਆ, ਬਹੁਤ ਮਾੜੇ ਬਣ ਰਹੇ ਆ। ਗੈਂਗਸਟਰ, ਅੱਜ ਮੇਰੇ ਕੋਲੇ ਹਜ਼ਾਰਾਂ ਲੋਕਾਂ ਦੀ ਗੱਲ ਹੋਈ ਹੈ ਜਿਨ੍ਹਾਂ ਨੂੰ ਗੈਂਗਸਟਰਾਂ ਨੇ ਟੈਲੀਫੋਨ ਕਰਕੇ ਫਿਰੌਤੀ ਲਿੱਤੀ ਹੈ। ਡਰਦੇ ਪੁਲਿਸ ਕੋਲੇ ਨਹੀਂ ਜਾਂਦੇ ਕਿ ਉਹਨੂੰ ਪਤਾ ਲੱਗ ਗਿਆ ਕਿ ਪੁਲਿਸ ਨੇ ਕੁਝ ਕਰਨਾ ਨਹੀਂ ਹੈ। ਪੰਜਾਬ ਪੁਲਿਸ ਤੇ ਵਿਸ਼ਵਾਸ ਉੱਠ ਰਿਹਾ। ਤੋ ਇਸ ਕਰਕੇ ਮੈਂ ਆਹੀ ਕਹਿਣਾ ਚਾਹੁੰਦਾ ਹੈ ਕਿ ਅੱਜ ਸਭ ਤੋਂ ਜ਼ਰੂਰੀ ਹੈ ਅਮਨ ਸ਼ਾਂਤੀ, ਭਾਈਚਾਰਕ ਸਾਂਝ। ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਬਾਦਲ ਦੀ ਸਰਕਾਰ ਪੰਜਾਬ 'ਚ ਬਣੀ, ਸਾਡਾ ਮੇਨ ਏਜੰਡਾ ਹੁੰਦਾ ਸੀ ਅਮਨ ਸ਼ਾਂਤੀ ਰੱਖਣਾ ਤੇ ਭਾਈਚਾਰਕ ਸਾਂਝ। ਅੱਜ ਭਾਈਚਾਰਕ ਸਾਂਝ ਤੇ ਖਤਰਾ ਹੋ ਰਿਹਾ, ਉਵੇਂ ਹੀ ਅਮਨ ਸ਼ਾਂਤੀ ਤੇ ਖਤਰਾ ਹੋ ਰਿਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੇਗਾ।
ਬਾਦਲ ਸਾਹਿਬ, ਕੁੰਵਰ ਵਿਜੇ ਪ੍ਰਤਾਪ ਨੇ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਆ ਤੇ ਪੁਲਿਸ ਉੱਤੇ ਵੀ ਸਵਾਲ ਖੜੇ ਕੀਤੇ ਕਿ ਉਹਨਾਂ ਨੇ ਕਿਹਾ ਕਿ ਕਈ ਵਾਰ ਤੋਂ ਅਸੀਂ ਜਿਹੜੇ ਉੱਥੇ ਦੇ ਡੀਸੀਪੀ ਨੇ ਉਹਨਾਂ ਨੂੰ ਹਟਾਉਣ ਦੀ ਜਿਹੜੀ ਹੈ ਮੰਗ ਕੀਤੀ ਹੈ, ਪਰੰਤੂ ਸਰਕਾਰ ਕੁੰਵਰ ਵਿਜੇ ਪ੍ਰਤਾਪ ਦੀ ਵੀ ਨਹੀਂ ਸੁਣ ਰਹੀ।
ਕਿਉਂਕਿ ਸਰਕਾਰ ਦਿੱਲੀਓਂ ਅਮਿਤ ਸ਼ਾਹ, ਆਪਣੇ ਕੇਜਰੀਵਾਲ ਚਲਾ ਰਿਹਾ, ਮੁੱਖ ਮੰਤਰੀ ਤਾਂ ਹੈ ਨਹੀਂ ਹੈ। ਹੁਣ ਕੇਜਰੀਵਾਲ ਗੁਜਰਾਤ ਤੇ ਇੱਧਰ ਪੂਰੇ ਹਿੰਦੁਸਤਾਨ 'ਚ ਆਪਣੀ ਪਾਰਟੀ ਨੂੰ ਤਕੜੇ ਕਰਨ ਵਾਸਤੇ ਲੱਗਿਆ ਹੈ। ਪੰਜਾਬ ਦੇ ਖਜ਼ਾਨੇ ਤੋਂ ਪੈਸਾ ਲੈ ਕੇ ਤੇ ਵਰਤ ਕੇ ਆਪਣੀ ਪਾਰਟੀ ਨੂੰ ਤਕੜਾ ਕਰਨ ਤੇ ਲੱਗਿਆ ਹੈ। ਅੱਜ ਤਾਈਓ ਤਾਂ ਹਾਲਾਤ।